ਉਹ ਰਿਸ਼ਤਾ ਜੋ ਅਕਸਰ ਪਰਿਵਾਰ ਦੇ ਵਿੱਚ ਹਾਸੀ ਮਜ਼ਾਕ ਅਤੇ ਨੇੜਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਪਰ ਜਦੋਂ ਇਹੀ ਰਿਸ਼ਤਾ ਸ਼ੱਕ, ਨਸ਼ੇ ਅਤੇ ਪੈਸਿਆਂ ਦੇ ਝਗੜੇ ਦੀ ਚਪੇਟ ਵਿੱਚ ਆ ਜਾਂਦਾ ਹੈ ਤਾਂ ਇਹ ਮਾਮੂਲੀ ਤਕਰਾਰ ਤੋਂ ਹਿੰਸਾ ਤੱਕ ਪਹੁੰਚਣ ਦੇ ਵਿੱਚ ਦੇਰ ਨਹੀਂ ਲੱਗਦੀ। ਅਜਿਹਾ ਇੱਕ ਘਟਨਾ ਜਿਹੜੀ ਹੈ ਜਲੰਧਰ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਪਰਿਵਾਰਿਕ ਕਲੇਸ਼ ਇਸ ਹੱਦ ਤੱਕ ਵੱਧ ਗਿਆ ਕਿ ਜੀਜੇ ਨੇ ਆਪਣੇ ਸਾਲੇ ਨੂੰ ਗੋਲੀ ਮਾਰ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਜਲੰਧਰ ਦੀ ਗੂੜਾ ਸਥਿਤ ਗੁਰੂ ਦੀਵਾਨ ਨਗਰ ਦੇ ਵਿੱਚ ਦੇਰ ਰਾਤ ਗੋਲੀਬਾਰੀ ਹੋਈ ਹੈ, ਘਟਨਾ ਵਾਪਰੀ ਹੈ। ਰਿਪੋਰਟਾਂ ਦੇ ਮੁਤਾਬਕ ਨਸ਼ੀਲੇ ਪਦਾਰਥਾਂ ਨੂੰ ਲੈ ਕੇ ਜੀਜੇ ਅਤੇ ਸਾਲੇ ਦੇ ਵਿਚਕਾਰ ਝਗੜਾ ਹੋਇਆ ਅਤੇ ਝਗੜਾ ਹਿੰਸਕ ਰੂਪ ਦੇ ਵਿੱਚ ਬਦਲ ਗਿਆ। ਕਥਿਤ ਤੌਰ ਤੇ ਜੀਜੇ ਨੇ ਆਪਣੇ ਸਾਲੇ ਨੂੰ ਗੋਲੀ ਮਾਰ ਦਿੱਤੀ। ਮੁਲਜ਼ਮ ਨੇ ਦੋ ਗੋਲੀਆਂ ਚਲਾਈਆਂ, ਇੱਕ ਹਵਾ ਦੇ ਵਿੱਚ ਚਲਾਈ ਤੇ ਦੂਜੀ ਅਮਰਜੀਤ ਦੇ ਹੱਥ ਵਿੱਚ ਜਾ ਲੱਗੀ। ਘਟਨਾ ਤੋਂ ਬਾਅਦ ਜੀਜਾ ਤੇ ਜ਼ਖਮੀ ਸਾਲਾ ਦੋਵੇਂ ਫਰਾਰ ਹੋ ਗਏ। ਇਸ ਘਟਨਾ ਨੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਤੇ ਇਸੇ ਦੌਰਾਨ ਥਾਣਾ 7 ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਵਿਅਕਤੀ ਜਿਹੜੇ ਸੀਗੇ, ਜੀਜਾ ਸਾਲਾ ਜਿਹੜੇ ਸੀਗੇ, ਜਿਨ੍ਹਾਂ ਦੇ ਵਿੱਚ ਕਲੇਸ਼ ਹੋਇਆ, ਝਗੜਾ ਹੋਇਆ, ਉਹ ਦੋਵੇਂ ਵਿਅਕਤੀ ਫਰਾਰ ਹੋ ਗਏ। ਪੁਲਿਸ ਨੇ ਇਲਾਕੇ ਦੇ ਵਿੱਚ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਹੈ ਤੇ ਸ਼ੱਕੀ ਗਤੀਵਿਧੀ ਦਾ ਖੁਲਾਸਾ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਦੁਪਹਿਰ 12 ਵਜੇ ਦੇ ਕਰੀਬ ਪੁਲਿਸ ਨੇ ਘਟਨਾ ਦੇ ਸੰਬੰਧ ਦੇ ਵਿੱਚ ਦੋ ਨੌਜਵਾਨਾਂ ਸੰਤੋਸ਼ ਅਤੇ ਫਿਰੋਜ਼ ਨੂੰ ਹਿਰਾਸਤ ਦੇ ਵਿੱਚ ਲਿਆ। ਲੋਕਾਂ ਨੇ ਇਹ ਵੀ ਦੱਸਿਆ ਕਿ ਗੋਲੀਬਾਰੀ ਤੋਂ ਪਹਿਲਾਂ ਦੋਵੇਂ ਜੀਜਾ ਸਾਲਾ ਲੜ ਰਹੇ ਸਨ, ਇੱਕ ਦੂਜੇ ਤੇ ਲਗਭਗ 3 ਲੱਖ ਰੁਪਏ ਦੇ ਨਸ਼ੇ ਚੋਰੀ ਕਰਨ ਦਾ ਦੋਸ਼ ਲਗਾ ਰਹੇ ਸੀਗੇ। ਇਸੇ ਬਹਿਸ ਦੌਰਾਨ ਇੱਕ ਗੋਲੀ ਚੱਲੀ ਅਤੇ ਅਮਰਜੀਤ ਸੜਕ ਤੇ ਡਿੱਗ ਪਿਆ। ਸੂਚਨਾ ਮਿਲਦੇ ਸਾਰ ਹੀ ਥਾਣਾ 7 ਦੇ ਇੰਚਾਰਜ ਬਲਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ ਹੈ। ਐਸਐਚਓ ਬਲਵਿੰਦਰ ਸਿੰਘ ਨੇ ਦੱਸਿਆ ਕਿ ਅਜੇ ਤੱਕ ਘਟਨਾ ਵਾਲੀ ਥਾਂ ਤੋਂ ਗੋਲੀ ਦਾ ਖੋਲ ਬਰਾਮਦ ਨਹੀਂ ਹੋਇਆ ਹੈ ਤੇ ਨਾ ਹੀ ਕਿਸੇ ਨੇ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਜ਼ਖਮੀਆਂ ਦੀ ਪਛਾਣ ਕਰਨ ਦੇ ਲਈ ਨੇੜਲੇ ਹਸਪਤਾਲਾਂ ਦੀ ਵੀ ਜਾਂਚ ਕਰ ਰਹੀ ਹੈ। ਫਿਲਹਾਲ ਪੁਲਿਸ ਮੁਲਜ਼ਮ ਸ਼ਾਮ ਦੀ ਭਾਲ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਸਪਸ਼ਟ ਹੋ ਸਕੇਗਾ ਕਿ ਘਟਨਾ ਅਸਲ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਨਾਲ ਸੰਬੰਧਿਤ ਹੈ ਜਾਂ ਫਿਰ ਕਾਰਨ ਕੁਝ ਹੋਰ ਹੈ।
ਦੇਖੋ, ਸਾਨੂੰ ਇਨਫੋਰਮੇਸ਼ਨ ਮਿਲੀ ਸੀ 112 ਦੇ ਉੱਤੇ ਕਿ ਇੱਥੇ ਗੜੇ ਦੇ ਵਿੱਚ ਗੋਲੀ ਚੱਲੀ। ਅਸੀਂ ਮੌਕੇ ਤੇ ਆਏ ਹਾਂ, ਪਰ ਇੱਥੇ ਕੋਈ ਵੀ ਇੱਦਾਂ ਦਾ ਇੰਸੀਡੈਂਟ ਦਾ ਜ਼ਖਮੀ ਬੰਦਾ ਜਾਂ ਜਿਹੜਾ ਜਿਹਨੇ ਚਲਾਈ ਹੈ, ਕੋਈ ਵੀ ਇੱਦਾਂ ਦਾ ਨਹੀਂ ਮਿਲਿਆ। ਆਸ-ਪਾਸ ਵੀ ਅਸੀਂ ਕਾਫੀ ਪੁੱਛਗਿੱਛ ਕਰ ਰਹੇ ਹਾਂ, ਕੋਈ ਵੀ ਕੈਮਰਾ ਇੱਦਾਂ ਦਾ ਸਾਨੂੰ ਇੰਸੀਡੈਂਟ ਵਾਲੀ ਜਗ੍ਹਾ ਦੇ ਉੱਤੇ ਨਹੀਂ ਦਿਖ ਰਿਹਾ। ਜਦੋਂ ਵੀ ਉਹ ਦਿਖਿਆ, ਉਹ ਉਹਦੇ 'ਤੇ ਵੈਰੀਫਾਈ ਕਰਕੇ ਅਸੀਂ ਨਾਲੇ ਨਾ ਹੀ ਸਾਨੂੰ ਕਿਸੇ ਹਸਪੀਟਲ ਤੋਂ ਇੱਥੇ ਤੱਕ ਇਨਫੋਰਮੇਸ਼ਨ ਆਈ ਹੈ ਕਿ ਕੋਈ ਬੰਦਾ ਜ਼ਖਮੀ ਹੋਇਆ।
ਪਤਾ ਲੱਗਿਆ ਕਿ ਗੋਲੀ ਚੱਲੀ ਹੈ ਕਿ ਨਹੀਂ ਚੱਲੀ ਹੈਗੀ ਕੁਝ?
ਇਹ ਕਲੀਅਰ ਨਹੀਂ, ਕਿਸੇ ਨੇ ਵੀ ਨਹੀਂ ਦੱਸਿਆ ਕਲੀਅਰ ਹੈ। ਆਵਾਜ਼ ਕਹਿੰਦੇ ਜ਼ਰੂਰ ਸੁਣੀ ਕਿਸੇ ਨੇ ਵੀ, ਕੋਈ ਕਿਸੇ ਨੇ ਇਹ ਨਹੀਂ ਦੇਖਿਆ ਕਿ ਗੋਲੀ ਚੱਲੀ ਹੈ, ਕਿਹਦੇ ਵੱਜੀ, ਕਿਹਦੇ ਨਹੀਂ।
ਕਿਉਂਕਿ ਲੋਕ ਕਿਉਂਕਿ ਇਲਾਕੇ ਦੇ ਜਿਹੜੇ ਲੋਕ ਨੇ ਬਹੁਤ ਪੈਨਿਕ ਨਜ਼ਰ ਆ ਰਹੇ ਨੇ।
ਨਹੀਂ, ਕੋਈ ਗੱਲ ਨਹੀਂ, ਇੱਥੇ ਸਾਰੇ ਖੜੇ ਜੀ ਅਸੀਂ ਸਾਰੇ ਸਟਾਫ।
ਕਿਉਂਕਿ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ ਕਿ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਅੰਦਰ ਵੜ ਗਏ ਨੇ, ਕੋਈ ਬਾਹਰ ਨਹੀਂ ਨਿਕਲ ਰਿਹਾ ਇਸ ਟਾਈਮ।
ਨਹੀਂ ਜੀ, ਕੋਈ ਨਹੀਂ ਜੀ, ਇੱਥੇ ਸਾਰੇ ਲੋਕਾਂ ਨੂੰ ਪੁੱਛਿਆ, ਬਹੁਤਾ ਇਹਨਾਂ ਨੂੰ ਪਤਾ ਹੀ ਨਹੀਂ ਜੀ ਕੀ ਗੱਲ ਹੋਈ ਹੈ ਜੀ, ਕਿਸੇ ਨੂੰ ਵੀ ਨਹੀਂ ਪਤਾ ਜੀ। ਕੋਈ ਗੱਲਬਾਤ ਇਦਾਂ ਦੀ ਨਹੀਂ ਜੀ।
ਕੁਝ ਇਹ ਵੀ ਸਾਹਮਣੇ ਆਇਆ ਕਿ ਕੋਈ ਲੁੱਟ ਵਗੈਰਾ ਦੀ ਹੋਈ ਹੋਵੇ ਘਟਨਾ?
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਸਾਹਮਣੇ ਆਈ।
ਤੇ ਕਿਸੇ ਵੱਲੋਂ ਕੋਈ ਕੰਪਲੇਂਟ ਜਾਂ ਕੁਝ?
ਨਹੀਂ, ਇੱਥੇ ਤਾਂ ਫਿਲਹਾਲ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ ਵੀ ਆਈ, ਜਾਂ ਕੋਈ ਜ਼ਖਮੀ ਵੱਲੋਂ ਆਈ ਕਿ ਕੌਣ ਜ਼ਖਮੀ ਹੋਇਆ ਜੀ, ਕਿਸੇ ਵੱਲੋਂ ਕੋਈ ਇਨਫੋਰਮੇਸ਼ਨ ਨਹੀਂ।
ਜੀ। ਗਲੀ ਦੇ ਵਿੱਚ ਦੇਖਿਆ ਜਾ ਰਿਹਾ ਕਿ ਕਾਫੀ ਬਲੱਡ ਵਗੈਰਾ ਵੀ ਆ, ਫੋਰੈਂਸਿਕ ਟੀਮ ਵੀ ਜਿਹੜੀ ਆ ਹੁਣ ਪਹੁੰਚ ਚੁੱਕੀ ਹੈ।
ਦੇਖ ਰਹੇ ਹਾਂ ਜੀ ਅਸੀਂ, ਬਸ ਉਹ ਵੈਰੀਫਾਈ ਕਰ ਰਹੇ ਹਾਂ ਜੀ।
ਜੀ।